ਹਾਂਜੀ, ਸਤਿ ਸ਼੍ਰੀ ਅਕਾਲ ਜੀ, JDS PB02 ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਜੀ, ਅੱਜ ਆਪਾਂ ਦੇਵੜ ਵੀਰ ਜੀ ਦੀ ਛੱਤ ਤੇ ਆਏ ਆਂ ਜੀ ਤੇ ਚਾਰ ਪੰਜ ਜੋੜੇ ਨੇ ਜੋ ਕਿ ਦੇਸੀ ਨੇ ਵੀਰ ਜੀ ਹੋਣਾਂ ਕੋਲ, ਤੇ ਉਹਨਾਂ ਦਾ ਸ਼ੌਂਕ ਕਰਾਉਂਦੇ ਆਂ ਨਵੇਂ ਨਾਗ, ਠੀਕ ਐ ਜੀ, ਮਜੀਠੇ ਦੇ ਕੋਲ ਵੱਡੇ ਨਾਗ। ਇਹ ਆਪਣੇ ਖਲੀਫਾ ਸਾਹਿਬ ਰਾਜਨ ਜੀ, ਠੀਕ ਐ ਜੀ, ਤੇ ਉਹ ਦੇਵੜ ਭਾਈ ਪਿੱਛੇ ਉਹ ਪਰੇ ਨੂੰ ਚਲ ਗਏ ਨੇ। ਤੇ ਆਓ ਤੁਹਾਨੂੰ ਕਰਾਉਂਦੇ ਆਂ ਜੋੜਿਆਂ ਦਾ ਸ਼ੌਂਕ, ਜੁੜੇ ਰਹੋ ਆਪਣੇ ਨਾਲ। ਤੇ ਆਓ ਜੀ, ਲੈ ਚੱਲਦੇ ਆਂ ਜੋੜਿਆਂ ਵਾਲੇ ਕਬੂਤਰਾਂ ਦੇ ਨਾਲ।
ਇਹ ਜੀ ਗੋਲਡਨ ਕਬੂਤਰ।
ਇਹ ਲਓ ਜੀ, ਉੱਚੀ ਬੋਲੋ ਜੀ ਥੋੜ੍ਹਾ।
ਇਹ ਗੋਲਡਨ ਕਬੂਤਰ ਹੈਗਾ ਜੀ।
ਠੀਕ ਐ ਜੀ।
ਮਾਗਰਾਂ ਚ।
ਇਹ ਇਹਦੀ ਅੱਖ ਜੇ ਜੀ। ਠੀਕ ਐ ਜੀ, ਇਹ ਇਹਦੀ ਅੱਖ ਜੀ। ਇਹਦੀ ਟੇਲ ਦਾ ਸ਼ੌਂਕ ਕਰਾਓ ਭਾਈ।
ਹੱਥ ਨਹੀਂ ਆਉਂਦਾ, ਤੜਫਦਾ, ਤੜਫੀ ਮਿੱਟੀ ਪਈ ਇਹਨੂੰ।
ਲਓ ਜੀ। ਚੌੜੀ ਟੇਲ ਦਾ ਹੈਗਾ ਜੀ, ਠੀਕ ਐ ਜੀ, ਮੀਡੀਅਮ ਟੇਲ ਦਾ। ਠੀਕ ਹੋ ਗਿਆ ਜੀ। ਅੱਖ ਦਾ ਸ਼ੌਂਕ ਤੁਹਾਨੂੰ ਕਰਾਤਾ ਵਾ ਜੀ। ਇਹ ਇਹਦੀ ਬਣਤਰ ਜੀ, ਠੀਕ ਐ ਜੀ। ਇਹ ਬਾਹਰ ਛੱਡ ਕੇ ਵਿਖਾਓ ਜੀ। ਇਹ ਬਾਹਰ ਛੱਡਤਾ ਜੀ, ਠੀਕ ਐ ਜੀ। ਇਹ ਲਓ ਜੀ ਹੁਣ
ਇਹ ਕਬੂਤਰ, ਇਹ ਮਾਦੀ ਜੀ ਉਹਦੀ।
ਇਹ ਮਾਦੀ ਐ ਜੀ, ਉਹਦੇ ਨਾਲ ਲੱਗੀ। ਇਹ ਮਾਦੀ ਜੇ, ਇਹ ਇਹਦੀ ਅੱਖ ਦਾ ਸ਼ੌਂਕ ਜੇ। ਠੀਕ ਐ ਜੀ, ਇਹ ਫੁੱਲ ਵਿਊ ਜੇ ਇਹਦਾ ਤੇ ਇਹ ਟੇਲ ਵੇਖੋ ਜੀ ਇਹਦੀ। ਠੀਕ ਐ ਜੀ, ਖੁੱਲ੍ਹੀ ਟੇਲ ਤੇ ਬੰਦ ਟੇਲ ਦਾ ਜੋੜਾ ਲਾਇਆ ਜੀ। ਇਹ ਇਹਦਾ ਵਿਊ ਜੀ, ਠੀਕ ਐ ਜੀ। ਤੇ ਇਹ ਆਪਣੇ ਦਰੇਵੜ ਵੀਰ ਜੀ। ਹੋਰ ਦਰੇਵੜ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ।
ਸ਼ੌਂਕ ਕਰੋ, ਜੈਲਦਾਰ ਮਾਦੀ।
ਜੈਲਦਾਰ ਮਾਦੀ ਜੇ ਜੀ ਇਹ। ਇਹ ਛੱਡ ਕੇ ਵਿਖਾਈਏ ਪਹਿਲੇ, ਇਹ ਛੱਡ ਕੇ ਵਿਖਾਓ ਜੀ। ਇਹ ਛੱਡ ਕੇ ਵਿਖਾਤਾ ਜੀ, ਠੀਕ ਐ ਜੀ। ਪਹਿਲੇ ਕਬੂਤਰ ਵਿਖਾਇਆ, ਫੇਰ ਕਬੂਤਰੀ ਵਿਖਾਈ ਤੁਹਾਨੂੰ, ਠੀਕ ਐ। ਇੱਕ ਜੋੜਾ, ਇਹ ਜੋੜਾ ਹੈਗਾ ਜੀ, ਠੀਕ ਐ ਵੀਰ ਜੀ, ਇਹ ਜੋੜਾ ਜੀ। ਤੇ ਲਓ ਜੀ, ਹੁਣ ਆਪਾਂ, ਹਾਂਜੀ, ਰਾਜਨ ਜੀ, ਖਲੀਫਾ ਸਾਹਿਬ ਜੀ।
ਇਹ ਜੀ ਆਪਣੀ ਜੈਲਦਾਰ ਜੋੜਾ ਹੈ ਜੀ।
ਠੀਕ ਐ ਜੀ, ਇਹ ਜੈਲਦਾਰ ਜੋੜਾ ਜੀ।
ਅੰਮ੍ਰਿਤਸਰੀਆ ਜੈਲਦਾਰ ਜਿਹਨੂੰ ਕਹਿੰਦੇ।
ਅੰਮ੍ਰਿਤਸਰੀਆ ਜੈਲਦਾਰ।
ਤੇ ਇਹ ਹੈਗੀ ਜੀ ਆਪਣੀ ਪਾਰ ਦੀ ਨਸਲ।
ਠੀਕ ਐ ਜੀ, ਕਰਾਓ ਜੀ ਇਹਦੀ ਅੱਖ ਦਾ ਸ਼ੌਂਕ ਜੀ।
ਹੈਲੋ ਜੀ, ਜੋੜੇ ਦੇ ਦੋ ਚਾਰ ਈ ਆ ਭਾਈ ਹੋਣਾਂ ਕੋਲ। ਇਹ ਮਾਦੀ ਦੀ ਅੱਖ ਜੀ, ਇਹ ਮਾਦੀ ਜੀ ਭਾਈ ਹੋਣਾਂ ਨੇ ਫੜੀ ਤੇ ਇਹ ਨਰ ਜੀ, ਠੀਕ ਹੈ ਜੀ। ਇਹ ਜੋੜਾ ਈ ਜੀ ਤੇ ਇਹ ਜੋੜਾ ਲਾਇਆ ਜੀ। ਇਹਨਾਂ ਦਾ ਬੱਚਿਆਂ ਦਾ ਰਿਜ਼ਲਟ ਕੀ ਆ ਰਿਹਾ ਭਾਈ?
ਇਹ ਬੱਚੇ ਵਧੀਆ ਉੱਡ ਰਹੇ ਨੇ।
ਆਹ ਲਓ ਜੀ, ਇਹ ਜੋੜਾ ਲਾਤਾ ਜੀ, ਇਹ ਜੋੜਾ ਲੱਗਾ ਜੀ, ਠੀਕ ਹੈ ਜੀ। ਮੇਰੇ ਵੀਰ ਸ਼ੌਂਕ ਕਰਕੇ ਜ਼ਰੂਰ ਦੱਸਿਓ ਜੋੜਾ ਕਿੱਦਾਂ ਦਾ ਵਾ, ਠੀਕ ਹੈ ਜੀ। ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਇਹ ਵੀਰ ਜੀ ਹੋਣਾਂ ਦਾ ਇੱਕ ਖੁੱਡਾ ਇੱਧਰ ਹੈਗਾ ਜੀ। ਇਹ ਜਾਲ ਜੂਲ ਪਾਇਆ ਹੋਇਆ ਜੀ, ਅੱਗੇ ਵੀ ਜਾਲ ਤੇ ਪਿੱਛੇ ਵੀ ਜਾਲ।
ਇਹ ਜੀ ਆਪਣੇ ਸੇਬੇ ਵਾਲਿਆਂ ਦਾ ਜੋੜਾ ਜੀ।
ਇਹ ਲਓ ਜੀ, ਸੇਬੇ ਵਾਲੇ ਵੀ ਕਰੋ ਚੈੱਕ ਜੀ, ਸੇਬੇ ਵਾਲੇ। ਇਹ ਲਓ ਜੀ, ਇਹ ਨਰ ਆ ਜੀ ਰਾਜੇ ਭਾਈ?
ਇਹ ਨਰ ਹੈ ਵੀਰ ਜੀ।
ਇਹ ਨਰ ਜੇ ਆ, ਨਰ ਦਾ ਸ਼ੌਂਕ ਕਰੋ, ਅੱਖ ਦਾ ਸ਼ੌਂਕ ਕਰੋ ਜੀ, ਟੇਲ ਦਾ ਸ਼ੌਂਕ ਕਰਾਓ ਜੀ ਇਹਦੀ ਦਾ। ਲਓ ਜੀ, ਦੁਮ ਦਾ ਸ਼ੌਂਕ ਕਰੋ ਜੀ, ਠੀਕ ਹੈ ਜੀ। ਤੇ ਇਹਦਾ ਫੁੱਲ ਵਿਊ ਵਿਖਾਇਓ ਜੀ। ਇਹ ਇਹਦਾ ਵਿਊ ਜੀ ਤੇ ਇਹ ਪੂਰਾ ਜੋੜਾ ਜੀ, ਇਹ ਪੂਰਾ ਜੋੜਾ ਜੀ, ਠੀਕ ਹੈ ਜੀ। ਇਹਦੀ ਅੱਖ ਦਾ ਸ਼ੌਂਕ ਕਰਾਇਓ ਦੇਵੜ ਭਾਈ। ਆਹ ਲਓ ਜੀ, ਇਹ ਇਹਦੀ ਅੱਖ ਜੀ ਕਬੂਤਰੀ ਦੀ, ਟੇਲ ਦਾ ਸ਼ੌਂਕ ਕਰਾਇਓ ਜੀ ਕਬੂਤਰੀ ਦਾ ਵੀ ਹੁਣ। ਲਓ ਜੀ, ਇਹ ਇਹਦੀ ਟੇਲ ਜੀ, ਠੀਕ ਹੈ ਜੀ। ਇਹ ਟੇਲ ਜੀ ਇਹਦੀ।
ਤੁਹਾਨੂੰ ਫੁੱਲ ਵਿਊ ਵਿਖਾ ਦਿੰਦਾ।
ਇਹ ਫੁੱਲ ਵਿਊ ਛੱਡੋ ਇੱਥੇ ਹੌਲੀ ਜੀ। ਆਹ ਲਓ ਜੀ, ਇਹ ਛੱਡਤੀ ਜੇ ਮਾਦੀ ਤੇ ਇਹ ਨਰ ਜੀ। ਇਹ ਜੋੜਾ ਹੀ ਲਾਇਆ ਜੇ ਭਾਈ ਹੋਣਾਂ ਨੇ। ਇਹ ਸੇਬਿਆਂ ਵਾਲਾ ਹੈਗਾ ਇਹ ਜੋੜਾ, ਠੀਕ ਹੈ ਜੀ। ਤੇ ਲਿਆਓ ਜੀ। ਇਹ ਮੇਰੇ ਜਿਹੜੇ ਜਿਹੜੇ ਵੀਰ ਨੂੰ, ਮੇਰੇ ਉਸਤਾਦ ਸਾਹਿਬਾਨ ਜੀ, ਮੇਰੇ ਤਾਇਆ ਉਸਤਾਦ ਜੀ ਨੂੰ ਪਤਾ ਵਾ, ਠੀਕ ਹੈ ਜੀ। ਤੇ ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਕਿੱਦਾਂ ਦਾ ਵਾ, ਠੀਕ ਹੈ ਜੀ। ਇਹ ਖਾਸ ਕਰਕੇ ਮੇਰੇ ਤਾਇਆ ਉਸਤਾਦ ਜੀ।
ਇਹ ਸਲੇਟਾ ਕਮੱਗਰ ਹੈਗਾ ਜੀ।
ਇਹ ਸਲੇਟਾ ਕਮੱਗਰ, ਠੀਕ ਹੈ ਜੀ। ਕੁਛ ਕਹਿਣਾ ਹੁੰਦਾ ਵਾ ਮੈਂ।
ਇਹ ਟੇਲ ਜੀ।
ਇਹ ਟੇਲ ਜੇ ਇਹਦੀ, ਠੀਕ ਜੀ, ਇਹ ਟੇਲ ਜੇ ਇਹਦੀ।
ਇਹਦਾ ਫੁੱਲ ਵਿਊ ਹੈਗਾ ਜੀ ਇਹ।
ਇਹਦਾ ਫੁੱਲ ਵਿਊ ਵਿਖਾਓ ਜੀ, ਇਹ ਇਹਦਾ ਫੁੱਲ ਵਿਊ ਜੀ। ਠੀਕ ਹੈ ਜੀ। ਨਾਲ ਇਹ ਮਾਦੀ ਲੱਗੀ ਜੀ?
ਇਹ ਮਾਦੀ ਲੱਗੀ ਜੀ।
ਇਹ ਮਾਦੀ ਲੱਗੀ। ਆਹ ਕਿੰਨਾ ਚੋਂ ਆਏਗੀ ਰਾਜੇ ਭਾਈ ਮਾਦੀ ਜੀ?
ਇਹ ਲਾਖੇ ਜੈਲਦਾਰਾਂ ਚ।
ਲਾਖੇ ਜੈਲਦਾਰ। ਠੀਕ ਹੈ ਜੀ।
ਲਾਲ ਪਰੀ ਟੈਡੀ ਵੀ ਕਹਿੰਦੇ ਕਈ।
ਠੀਕ ਹੋ ਗਿਆ ਜੀ।
ਅੱਖ ਦਾ ਸ਼ੌਂਕ ਜੇ, ਇਹ ਟੇਲ ਜੇ।
ਇਹ ਟੇਲ ਜੇ ਇਹਦੀ, ਠੀਕ ਹੈ ਜੀ।
ਇਹਦਾ ਫੁੱਲ ਵਿਊ ਹੈ ਜੀ ਇਹ।
ਇਹ ਇਹਦਾ ਵਿਊ ਜੀ।
ਇਹ ਨਰ ਦਾ ਤੁਹਾਨੂੰ ਸ਼ੌਂਕ ਕਰਾਨੇ ਫੁੱਲ ਵਿਊ ਦੇ ਵਿੱਚ, ਆਹ ਵੇਖੋ।
ਆਹ ਲਓ ਜੀ, ਇਹ ਨਰ ਜੀ। ਠੀਕ ਹੈ ਜੀ। ਹਾਂਜੀ, ਮਾਦੀ ਵੀ ਛੱਡੋ ਜੀ।
ਇਹ ਮਾਦੀ ਜੀ। ਠੀਕ ਹੈ ਵੀਰ ਜੀ, ਇਹ ਜੋੜਾ ਹੈਗਾ ਜੀ, ਇਹ ਜੋੜਾ ਜੀ ਭਾਈ ਹੋਣਾਂ ਦੇ। ਇਹ ਚਾਰ ਕੁ ਜੋੜੇ ਹੈਗੇ ਜੀ, ਠੀਕ ਹੈ ਜੀ। ਇਹ ਚਾਰੇ ਜੋੜਿਆਂ ਦਾ ਸ਼ੌਂਕ ਕਰ ਲਓ ਜੀ, ਤੇ ਤੁਹਾਨੂੰ ਕਰਾ ਵੀ ਦਿੱਤਾ ਵਾ ਸ਼ੌਂਕ ਫੜ ਫੜ ਕੇ ਵੀ। ਵੀਡੀਓ ਚੰਗੀ ਲੱਗੇ, ਲਾਈਕ ਕਮੈਂਟ ਮੇਰੇ ਵੀਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰੇ ਵੀਰ, ਠੀਕ ਹੈ ਜੀ। ਤੇ ਇਹ ਹੈਗਾ ਜੀ ਛੱਤ ਦਾ ਵਿਊ ਭਾਈ ਹੋਣਾਂ ਦੀ। ਠੀਕ ਹੋ ਗਿਆ ਜੀ। ਵੀਡੀਓ ਚੰਗੀ ਲੱਗੇ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।